ਦਿੱਲੀ ਦੇ ਅੱਜ ਦੇ ਚੋਣ ਨਤੀਜਿਆਂ ਨੇ ਇੱਕ ਗੱਲ ਬੜੀ ਸਪਸ਼ਟ ਕਰਤੀ ਹੈ ਕਿ ਝੂਠ ਤੇ ਫਰੇਬ ਦੀ ਰਾਜਨੀਤੀ ਹੈ ਜਿਹੜੀ, ਇਹਦੀ ਮਿਆਦ ਬਹੁਤ ਥੋੜੀ ਹੈ। ਅਰਵਿੰਦ ਕੇਜਰੀਵਾਲ, aam admi party, ਇਹਨਾਂ ਨੇ ਸਿਵਾਏ ਝੂਠ ਤੋਂ ਦੇਸ਼ ਨੂੰ, ਦਿੱਲੀ ਨੂੰ ਤੇ ਪੰਜਾਬ ਨੂੰ ਦਿੱਤਾ ਹੀ ਕੱਖ ਨਹੀਂ। ਤੇ ਦਿੱਲੀ ਦੇ ਚੋਣ ਨਤੀਜਿਆਂ ਦੇ ਵਿੱਚ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸੌਰਵ ਭਾਰਦਵਾਜ, ਮਤਲਬ ਮੈਂ ਕਿਹੜੇ ਐਸੇ ਲੀਡਰ ਦਾ ਨਾਂ ਲਵਾਂ, ਲੋਕਾਂ ਨੇ ਸਾਰੇ ਹੀ ਨਕਾਰ ਦਿੱਤੇ। ਕਿਉਂਕਿ ਇਸ ਪਾਰਟੀ ਦਾ ਜਿਹੜਾ ਜਨਮ ਸੀ, ਅਰਵਿੰਦ ਕੇਜਰੀਵਾਲ ਦਾ ਜਿਹੜਾ ਬਤੌਰ ਲੀਡਰ ਦੇ ਜਨਮ ਸੀ, ਉਹ ਤਾਂ ਭ੍ਰਸ਼ਟਾਚਾਰ ਦੇ ਵਿਰੁੱਧ ਜਿਹੜਾ ਅੰਨਾ ਹਜ਼ਾਰੇ ਸਾਹਿਬ ਦਾ ਅੰਦੋਲਨ ਸੀ ਉਹਦੇ ਵਿੱਚ ਹੋਇਆ। ਬਾਅਦ ਦੇ ਵਿੱਚ ਸਾਰੀ ਦਿੱਲੀ ਨੇ ਦੇਖਿਆ, ਦੇਸ਼ ਨੇ ਦੇਖਿਆ ਕਿ ਕਿਸ ਤਰੀਕੇ ਅਰਵਿੰਦ ਕੇਜਰੀਵਾਲ ਨੇ ਭ੍ਰਸ਼ਟਾਚਾਰ ਕੀਤਾ। ਪਹਿਲਾਂ ਸੁਪਰੀਮ ਕੋਰਟ ਨੇ ਮੋਹਰ ਲਾਈ ਕਿ ਭਾਈ aam admi party ਭ੍ਰਿਸ਼ਟ ਹੈ, ਕੇਜਰੀਵਾਲ ਸਾਹਿਬ ਭ੍ਰਿਸ਼ਟ ਨੇ। ਤੇ ਅੱਜ ਦਿੱਲੀ ਦੇ ਵੋਟਰਾਂ ਨੇ, ਜਿਨ੍ਹਾਂ ਤੋਂ ਸਰਟੀਫਿਕੇਟ ਲੈਣ ਦੀ ਗੱਲ ਅਰਵਿੰਦ ਕੇਜਰੀਵਾਲ ਨੇ ਕੀਤੀ ਸੀ, ਅੱਜ ਦਿੱਲੀ ਵਾਲਿਆਂ ਨੇ ਵੀ ਸਰਟੀਫਿਕੇਟ ਦਿੱਤਾ ਕਿ ਇਹ ਭ੍ਰਿਸ਼ਟ ਪਾਰਟੀ। ਹੁਣ ਸਵਾਲ ਇਹ ਖੜਾ ਹੁੰਦਾ ਕਿ ਸਾਡੇ ਮੁੱਖ ਮੰਤਰੀ Bhagwant Mann ਸਾਹਿਬ, ਹੁਣ ਉਹਨਾਂ ਨੂੰ ਆਪਣਾ ਸਟੈਂਡ ਸਪਸ਼ਟ ਕਰਨਾ ਪੈਣਾ, ਕਿਉਂਕਿ ਇੱਕ ਦਸਤਖਤ ਕਰਕੇ ਮੁੱਖ ਮੰਤਰੀ ਸਾਹਿਬ ਇਹਨਾਂ ਕੋਲੇ ਪੰਜਾਬ ਗਿਰਵੀ ਰੱਖਿਆ ਸੀ, ਜਿਨ੍ਹਾਂ ਨੇ ਦਿੱਲੀ ਦਾ ਫੇਲ ਮਾਡਲ ਸਾਰੇ ਦੇਸ਼ 'ਚ ਪ੍ਰਚਾਰਿਆ, ਪੰਜਾਬ ਦੇ ਲੋਕਾਂ ਨੂੰ ਉਹ ਫੇਲ ਮਾਡਲ ਦਿਖਾ ਕੇ ਇਹਨਾਂ ਨੇ ਠੱਗਿਆ, ਉਰੇ ਵੋਟਾਂ ਪਵਾਈਆਂ। ਪਰ ਮੈਂ ਜਿੱਦਾਂ ਕਹਿੰਦਾ ਹੁੰਦਾ ਕਿ ਪੰਜਾਬੀਆਂ ਨੂੰ ਕੋਈ ਠੱਗ ਲੇ, ਪੰਜਾਬੀਆਂ ਨੂੰ ਕੋਈ ਝੂਠ ਮਾਰ ਦੇ, ਫਿਰ ਪੰਜਾਬੀ ਉਹਦਾ ਜਵਾਬ ਦਿੰਦੇ ਨੇ। ਉਹਨੇ ਪੰਜਾਬ ਦਾ ਹੀ ਸੇਕ ਦਿੱਲੀ ਪਹੁੰਚ ਗਿਆ, ਕਿਉਂਕਿ ਇਮੋਸ਼ਨ ਬਹੁਤ ਹੈ ਪੰਜਾਬ 'ਚ, ਵੋਕਲ ਬਹੁਤ ਹੈ ਪੰਜਾਬ। ਜਿਸ ਤਰੀਕੇ ਉਰੇ ਗੈਂਗਸਟਰਵਾਦ ਹੈ, ਜਿਸ ਤਰੀਕੇ ਉਰੇ ਸਿੱਧੀਆਂ ਫਿਰੌਤੀਆਂ ਚੱਲ ਰਹੀਆਂ ਨੇ, ਨਾਮਵਰ ਖਿਡਾਰੀਆਂ ਦੇ, ਸਿੰਗਰਾਂ ਦੇ ਕਤਲ ਹੋ ਰਹੇ ਨੇ, ਨਸ਼ਾ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ, ਡਿਵੈਲਪਮੈਂਟ ਨਹੀਂ ਹੋ ਰਹੀ, ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਕੀਤੇ, ਇਹ ਉਹ ਸੇਕ ਵੀ ਅੱਜ ਦਿੱਲੀ ਦੇ ਵਿੱਚ ਜਾ ਕੇ ਲੱਗਿਆ। ਤਾਂ ਹੀ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਉੱਥੇ ਦਿੱਲੀ ਦੇ ਵਿੱਚ ਵੀ aam admi party ਬਹੁਤ ਬੁਰੇ ਤਰੀਕੇ ਦੇ ਨਾਲ ਹਾਰੀ। ਤੇ ਤੁਸੀਂ ਤਾਂ ਸਾਰਾ ਪੰਜਾਬ ਇਹਨਾਂ ਦੀ ਫੇਲ ਰਾਜਨੀਤੀ ਤੇ ਲਟਾਇਆ ਮਾਨ ਸਾਹਿਬ। ਚੱਕਿਆ ਜਹਾਜ਼ ਕਦੇ ਕੇਜਰੀਵਾਲ ਨੂੰ ਗੋਆ, ਕਦੇ ਨਾਗਾਲੈਂਡ, ਕਦੇ ਮੱਧਿਆ ਪ੍ਰਦੇਸ਼, ਉੱਥੇ ਜਾ ਕੇ ਇਸ਼ਤਿਹਾਰ ਲੱਗ ਰਹੇ ਪੰਜਾਬ ਦੇ ਖਰਚੇ ਤੇ। ਕੀ ਨਿਕਲਿਆ? ਔਰ ਆਹ ਜਿਹੜੇ ਪੰਜਾਬ ਦੇ ਐਮਐਲਏ, ਐਮਪੀ, ਮੰਤਰੀ, ਇਹ ਸਭ ਚੌਧਰੀ ਬਣੇ ਦਿੱਲੀ 'ਚ ਘੁੰਮ ਕੇ ਪੰਜਾਬ ਦਾ ਪੈਸਾ ਲੁਟਾ ਰਹੇ ਸੀ। ਅੱਜ ਦਿੱਲੀ ਵਾਸੀਆਂ ਨੇ ਉਹ ਵੱਡੇ ਵੱਡੇ ਚਿਹਰੇ ਹਰਾਤੇ। ਤੇ 2022 'ਚ ਮੁੱਖ ਮੰਤਰੀ Bhagwant Mann ਸਾਹਿਬ ਕੀ ਬਿਆਨ ਦਿੱਤਾ ਸੀ ਪੰਜਾਬ 'ਚ? ਆਖਿਆ ਜੀ ਦੇਖੋ ਕਿੰਨੀ ਨਫ਼ਰਤ ਹੈ ਰਵਾਇਤੀ ਪਾਰਟੀਆਂ ਨੂੰ, ਇਹਨਾਂ ਦੇ ਤਾਂ ਵੱਡੇ ਲੀਡਰ ਚੋਣ ਹਾਰ ਗਏ। ਤੇ ਭਾਈ ਤੁਹਾਡੇ ਕੋਲ ਤਾਂ ਸਾਰੇ ਦੇਸ਼ 'ਚ ਇੱਕ ਚਿਹਰਾ ਸੀ ਅਰਵਿੰਦ ਕੇਜਰੀਵਾਲ, ਅੱਜ ਉਹ ਵੀ ਚੋਣ ਹਾਰ ਗਏ। ਇਹਦਾ ਮਤਲਬ ਬਹੁਤ ਨਫ਼ਰਤ ਕਰਦੇ ਨੇ ਲੋਕ aam admi party ਨੂੰ, ਜਿਹੜਾ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ, ਕਿਉਂਕਿ ਆਹੀ ਦੋ ਵੱਡੇ ਚਿਹਰੇ ਸੀ ਤੁਹਾਡੇ ਕੋਲ। ਉਹ ਦਿੱਲੀ ਦੇ ਵਿੱਚ ਬਹੁਤ ਬੁਰੇ ਤਰੀਕੇ ਦੇ ਨਾਲ ਚੋਣ ਹਾਰੇ ਸਾਰੇ। ਸੋ ਅੱਜ ਆ ਕੇ ਸਾਹਮਣੇ ਆ ਕੇ ਜਵਾਬ ਦਿਓ। ਔਰ ਪੰਜਾਬ ਦੇ ਵਿੱਚ ਜਿਹੜਾ 2 ਸਾਲ ਦਾ ਸਮਾਂ ਹੈ, ਅੱਜ ਤੁਹਾਡਾ ਵੀ ਉਰੋਂ ਪੁੱਠੀ ਗਿਣਤੀ ਸ਼ੁਰੂ ਹੈ, ਕਿਉਂਕਿ ਜੋ ਹਾਲਾਤ ਦਿੱਲੀ ਦੇ ਵਿੱਚ ਹੋਏ ਨੇ ਤਾਂ ਬਦਤਰ ਹਾਲਾਤ ਪੰਜਾਬ ਦੇ ਵਿੱਚ ਹੋਣਗੇ, ਕਿਉਂਕਿ ਪੰਜਾਬ ਨੂੰ ਤੁਸੀਂ ਲੋਕਾਂ ਨੇ ਠੱਗਿਆ ਝੂਠ ਬੋਲ ਕੇ।
ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ, ਕਰਜ਼ਈ ਪੰਜਾਬ ਨੂੰ ਤੁਸੀਂ ਲੋਕਾਂ ਨੇ ਬਣਾਤਾ, ਪੰਜਾਬ ਦਾ ਸਾਰਾ ਪੈਸਾ ਤੁਸੀਂ ਦਿੱਲੀ ਤੇ ਲੁਟਾਇਆ। ਹੁਣ ਅੱਜ ਤੋਂ ਬਾਅਦ ਤੁਹਾਡੀ ਜਵਾਬਦੇਹੀ ਸ਼ੁਰੂ ਹੈ ਔਰ 2027 ਚ aam admi party ਦਾ ਉਰੇ ਵੀ ਹਿਸਾਬ ਹੋਣਾ, ਕਿਉਂਕਿ ਬੂਟਾ ਜਿਹੜਾ ਦਿੱਲੀ 'ਚ ਲੱਗਿਆ ਸੀ, ਉੱਥੋਂ ਹੀ aam admi party ਆਈ, ਉਹ ਦਿੱਲੀ ਵਾਲਿਆਂ ਨੇ ਬੂਟਾ ਪੱਟ ਕੇ ਸਿੱਟਤਾ ਤੇ ਹੁਣ ਪੰਜਾਬ ਦੇ ਵਿੱਚ ਵਾਰੀ ਆ। ਹੁਣ ਪੰਜਾਬੀ ਇਹਦਾ 2027 ਦੇ ਵਿੱਚ ਜਵਾਬ ਦੇਣਗੇ। ਹੁਣ ਤਿਆਰੀ ਕਰ ਲਓ। ਇਹ ਜਿਹੜਾ ਐਕਸਾਈਜ਼ ਘੋਟਾਲਾ ਹੈ, ਇਹ ਜਿਹੜਾ ਐਡਵਰਟੀਜ਼ਮੈਂਟ ਘੋਟਾਲਾ ਹੈ, ਇਹਦਾ ਸਾਰੇ ਦਾ ਹੁਣ ਪੰਜਾਬੀ ਜਵਾਬ ਦੇਣਗੇ।